ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਚੰਡੀਗੜ੍ਹ ਵਰਗਾ ਮਾਹੌਲ ਤਿਆਰ ਕੀਤਾ ਗਿਆ ਹੈ, ਜਿਸ ਨੂੰ ਕਿ ਸੁੰਦਰ ਸੈਰਗਾਹ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਸੁਖਨਾ ਲੇਕ ਤੇ ਸਾਡੀ ਪਹੁੰਚ ਤੋਂ ਬੜਾ ਦੂਰ ਹੈ ਤੇ ਨਹੀਂ ਉੱਥੋਂ ਦੇ ਮਜ਼ੇ ਲੈ ਸਕਦੇ ਸੀ ਅਸੀਂ। ਜਵਾਨੀ 'ਚ ਜ਼ਰੂਰ ਲਏ ਉੱਥੋਂ ਦੇ ਮਜ਼ੇ, ਪਰ ਇਹ ਬਾਬਿਆਂ ਦਾ ਉਪਰਾਲਾ ਹੈ ਤੇ ਬੜਾ ਮਜ਼ੇਦਾਰ ਦ੍ਰਿਸ਼ ਹੈ ਤੇ ਸਾਨੂੰ ਆਕਸੀਜਨ ਵੀ ਮਿਲ ਜਾਂਦੀ ਆ ਔਰ ਫਿਟਨੈਸ ਵੀ ਮਿਲ ਜਾਂਦੀ ਆ। ਬਹੁਤ ਵਧੀਆ ਕਿ ਸਾਡੇ ਜਦੋਂ ਇੱਥੇ ਅਸੀਂ ਇੱਥੇ ਆ ਕੇ ਬੈਠਦੇ ਹਾਂ ਜਾਂ ਵਾਕਿੰਗ ਕਰਦੇ ਹਾਂ ਤੇ ਜਗ੍ਹਾ ਜਗ੍ਹਾ ਤੇ ਸਪੀਕਰ ਲੱਗੇ ਹੋਣ ਦੀ ਵਜ੍ਹਾ ਨਾਲ, ਐਂਪਲੀਫਾਇਰ ਲੱਗੇ ਹੋਣ ਦੀ ਵਜ੍ਹਾ ਨਾਲ, ਤੇ ਸਾਨੂੰ ਨਾਲ ਗੁਰਬਾਣੀ ਵੀ ਪੜ੍ਹਦੇ ਜਾਂਦੇ ਹਾਂ ਤੇ ਨਾਲ ਅਸੀਂ ਵਾਕਿੰਗ ਵੀ ਕਰ ਲੈਂਦੇ ਹਾਂ।
ਇੱਥੇ ਪਹੁੰਚ ਕੇ ਬਹੁਤ ਮਜ਼ਾ ਆਉਂਦਾ ਵਾ। ਧੰਨਵਾਦ ਬਾਬਾ ਜੀ ਹੁਣਾਂ ਦਾ ਜਿਨ੍ਹਾਂ ਨੇ ਇਹੋ ਜਿਹੀ ਜਗ੍ਹਾ ਬਣਾਈ ਆ।
ਹੂੰ ਹੂੰ
ਇਹ ਉਹਨਾਂ ਦਾ ਉਪਰਾਲਾ, ਉਹਨਾਂ ਦੀ ਸੇਵਾ ਸੰਭਾਲ ਆ। ਵਾਤਾਵਰਨ ਤੇ ਤੁਸੀਂ ਸਮਝੋ ਕਿ ਉਹ ਝੀਲ ਵਰਗਾ ਚੰਡੀਗੜ੍ਹ ਵਾਲਾ।
ਹਾਂ
ਇੱਥੇ ਪਾਣੀ ਵੀ ਲਾਗੇ ਆ, ਆਕਸੀਜਨ ਬਹੁਤ ਆ, ਹਰ ਚੀਜ਼ ਮਤਲਬ ਪਾਣੀ ਦੀ ਪੀਣ ਦੀ ਫੈਸਿਲਿਟੀ ਹੈਗੀ ਆ।
ਅਕਸਰ ਹੀ ਅੰਮ੍ਰਿਤਸਰ ਦੇ ਲੋਕ ਚੰਡੀਗੜ੍ਹ ਜਾ ਕੇ ਸੁਖਨਾ ਲੇਕ ਦੇ ਨਜ਼ਾਰੇ ਲੈਂਦੇ ਨੇ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਚੰਡੀਗੜ੍ਹ ਵਰਗਾ ਮਾਹੌਲ ਤਿਆਰ ਕੀਤਾ ਗਿਆ ਹੈ, ਜਿਸ ਨੂੰ ਕਿ ਸੁੰਦਰ ਸੈਰਗਾਹ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। ਜੇਕਰ ਮੈਂ ਆਪਣੇ ਸੱਜੇ ਪਾਸੇ ਦੀ ਗੱਲ ਦੱਸਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਸੁੰਦਰ ਪਾਣੀ ਦਾ ਦ੍ਰਿਸ਼ ਜਿਹੜਾ ਹੈ ਉਹ ਇੱਥੇ ਦਿਖਦਾ ਹੋਇਆ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਇਹ ਕੋਈ ਕੋਈ ਆਰਟੀਫਿਸ਼ੀਅਲ ਜਿਹੜਾ ਪਾਣੀ ਹੈ ਉਸ ਨੂੰ ਨਹੀਂ ਰੱਖਿਆ ਗਿਆ, ਇਹ ਸਪੈਸ਼ਲ ਜਿਹੜਾ ਹੈ ਤਾਰਾਂ ਵਾਲੇ ਪੁਲ ਤੋਂ ਜਿਹੜੀ ਨਹਿਰ ਚੱਲਦੀ ਹੈ ਉਸ ਦਾ ਪਾਣੀ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਵੇਗਾ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਨੇ ਜਿਸ ਤਰ੍ਹਾਂ ਨੂੰ ਯੂਟੀਲਾਈਜ਼ ਕਰਕੇ ਉਸ ਨੂੰ ਇੱਕ ਅਲੱਗ ਰੂਪ ਜਿਹੜਾ ਹੈ ਉਹ ਦਿੱਤਾ ਜਾਂਦਾ ਚਾਹੀਦਾ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜੇਕਰ ਤੁਹਾਡੀ ਨਜ਼ਰ ਪੈਂਦੀ ਹੋਵੇ ਤਾਂ ਲੋਕਾਂ ਵੱਲੋਂ ਇੱਥੇ ਸੈਰਗਾਹ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਔਰ ਆਪਣੇ ਸਰੀਰ ਨੂੰ ਤੰਦਰੁਸਤ ਕੀਤਾ ਜਾਂਦਾ। ਜਿੱਥੇ ਸਰੀਰ ਨੂੰ ਤੰਦਰੁਸਤ ਕੀਤਾ ਜਾਂਦਾ ਹੈ, ਉੱਥੇ ਹੀ ਆਪਣੇ ਦਿਮਾਗ ਨੂੰ ਫਰੈਸ਼ ਕਰਨ ਵਾਸਤੇ ਇੱਥੇ ਗੁਰਬਾਣੀ ਦਾ ਪ੍ਰਚਾਰ ਚੌਵੀ ਘੰਟੇ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆਉਂਦਾ, ਤਾਂ ਜੋ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਦੇ ਦਲਦਲ ਦੇ ਵਿੱਚ ਗਰਕ ਹੋਈ ਹੈ ਉਸ ਨੂੰ ਕਿਸ ਤਰ੍ਹਾਂ ਵਾਪਸ ਲਿਆਂਦਾ ਜਾਵੇ, ਇਸ ਲਈ ਜਿਹੜੀ ਹੈ ਉਹ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਰਹੇ। ਕੁਝ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਔਰ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਪਹੁੰਚਦੇ ਨੇ ਕਿਸ ਤਰ੍ਹਾਂ ਦਾ ਉਹਨਾਂ ਦੇ ਹਾਲਾਤ ਹੁੰਦੇ ਨੇ ਔਰ ਕਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਸੋਚ ਬਦਲਦੀ, ਕਿਉਂਕਿ ਅਕਸਰ ਹੀ ਜਦੋਂ ਅਸੀਂ ਥੋੜਾ ਜਿਹਾ ਬਜ਼ੁਰਗ ਹੋ ਜਾਂਦੇ ਆ ਜਾਂ ਨੌਜਵਾਨ ਹੁੰਦੇ ਆ, ਤਾਂ ਉਸ ਸਮੇਂ ਸਾਡੀ ਜਿਹੜੀ ਅ, ਸੋਚ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਅਲੱਗ ਨਜ਼ਰ ਆਉਂਦੀ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਬਜ਼ੁਰਗ ਜਿਹੜੇ ਨੇ ਇੱਥੇ ਬੈਠੇ ਹੋਏ ਨੇ ਔਰ ਉਹਨਾਂ ਵੱਲੋਂ ਜਿਹੜਾ ਇੱਥੇ ਬੈਠ ਕੇ ਅ, ਗੱਲਾਂ ਬਾਤਾਂ ਵੀ ਕੀਤੀਆਂ ਜਾਂਦੀਆਂ ਹੋਣਗੀਆਂ। ਆਪਾਂ ਕੁਝ ਭਾਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਾ ਜਾ ਸਕਦਾ ਹੈ ਕਿ ਸੁਖਨਾ ਲੇਕ ਨੂੰ ਲੋਕ ਭੁੱਲ ਜਾਣਗੇ ਜਿਹੜੇ ਇੱਥੇ ਆਉਂਦੇ ਨੇ ਜੀ?
ਹਾਂਜੀ, ਬਿਲਕੁਲ ਜੀ, ਸੁਖਨਾ ਲੇਕ ਤੇ ਸਾਡੀ ਪਹੁੰਚ ਤੋਂ ਬੜਾ ਦੂਰ ਹੈ ਤੇ ਨਹੀਂ ਉੱਥੋਂ ਦੇ ਮਜ਼ੇ ਲੈ ਸਕਦੇ ਸੀ ਅਸੀਂ। ਜਵਾਨੀ 'ਚ ਜ਼ਰੂਰ ਲਏ ਉੱਥੋਂ ਦੇ ਮਜ਼ੇ, ਪਰ ਇਹ ਬਾਬਿਆਂ ਦਾ ਉਪਰਾਲਾ ਹੈ ਤੇ ਬੜਾ ਮਜ਼ੇਦਾਰ ਦ੍ਰਿਸ਼ ਹੈ ਤੇ ਸਾਨੂੰ ਆਕਸੀਜਨ ਵੀ ਮਿਲ ਜਾਂਦੀ ਆ ਔਰ ਫਿਟਨੈਸ ਵੀ ਮਿਲ ਜਾਂਦੀ ਆ। ਫਿਟਨੈਸ ਬੋਡੀ ਵਾਸਤੇ, ਸਰੀਰ ਵਾਸਤੇ ਬਹੁਤ ਇੱਕ ਬ- ਵੱਡਾ ਵਿਸ਼ਾ ਹੈ। ਮੇਰੀ ਕੋਈ ਪੰਜਾਹ ਸਾਲ ਉਮਰ ਆ ਤੇ ਇਹ ਮੇਰੇ ਤੋਂ ਪੰਜ ਸਾਲ ਛੋਟੇ ਆ ਤੇ ਇਹ ਜਦੋਂ ਮੈਂ ਘਰ ਤੋਂ ਨਿਕਲਦਾ ਸੀਗਾ ਤੇ ਮੇਰੇ ਦੇਖਦੇ ਵੀ ਕਿੱਦਾਂ ਕਰਨਾ ਉੱਥੇ, ਤੇ ਇਹਨਾਂ ਦੇ ਗੋਡੇ ਗਾਡੇ ਦਰਦ ਕਰਦੇ ਸੀ ਤੇ ਮੇਰੇ ਨਾਲ ਦੋ ਮਹੀਨੇ ਤੋਂ ਆਉਂਦੇ ਤੇ ਗੋਡੇ ਗਾਡੇ ਦਰਦ ਕਰਨੇ ਬੰਦ ਹੋ ਗਏ ਆ ਤੇ ਉਹ ਚਾਰ ਤੋਂ ਪੰਜ ਸੌ ਮੀਟਰ ਦੌੜ ਵੀ ਲੈਂਦੇ ਆ, ਚਾਰ ਕਿਲੋਮੀਟਰ ਤੁਰ ਵੀ ਤੁਰ ਵੀ ਲੈਂਦੇ ਆ।
ਜੀ ਜੀ ਜੀ। ਹਾਂ ਜੀ। ਹਾਂ ਹਾਂ
ਇਹਨਾਂ ਦੇ ਗੋਡਿਆਂ 'ਚ ਇੰਜੈਕਸ਼ਨ ਲੱਗਦੇ ਸੀਗੇ। ਤੇ ਇਸ ਕਰਕੇ ਮੈਂ ਤੇ ਕਹਿੰਦਾ ਕਿ ਜਿਹੜੇ ਪੰਜਾਹ ਸਾਲ ਤੋਂ ਉੱਪਰ ਵੀ ਲੋਕ ਹੈ ਤੇ ਉਹ ਸਾਡੇ ਨਾਲ ਜੁੜਨ, ਆ ਕੇ ਹੱਸਣ ਖੇਡਣ, ਫਿਟਨੈਸ ਦੇ ਕੁਛ ਰਾਜ ਦੱਸਾਂਗੇ। ਮੈਂ ਆਰਮੀ 'ਚ ਤੀਹ ਸਾਲ ਨੌਕਰੀ ਕੀਤੀ ਆ, ਦੋ ਸਾਲ ਰਿਟਾਇਰਮੈਂਟ ਹੋ ਗਏ ਆ।
ਹੂੰ
ਤੇ ਵੀਰੋ ਆਓ ਇੱਥੇ ਪਾਰਕ ਦੇ ਵਿੱਚ ਬੈਠਿਆ ਕਰੋ ਤੇ ਬੜਾ ਵਧੀਆ ਲੱਗਦਾ ਵਾ। ਇੱਕ ਬਜ਼ੁਰਗ ਜਿਹੜੇ ਸਾਡੇ ਤੋਂ ਜ਼ਿਆਦਾ ਬਜ਼ੁਰਗ ਆ, ਸਤਿਕਾਰਯੋਗ ਆ, ਤੇ ਉਹਨਾਂ ਦੀਆਂ ਆਪਾਂ ਗੱਲਾਂ ਸੁਣਿਆ ਕਰੀਏ ਔਰ ਉਹਨਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਕੋਈ ਕੁਛ ਕਰਦਾ ਡਿਸਟਰਬ ਵੀ ਹੁੰਦੇ ਆ ਤੇ ਉਹਨਾਂ ਦੇ ਨਾਲ ਅਸੀਂ ਮੋਟੀਵੇਸ਼ਨ ਕਰਾਂਗੇ ਤੇ ਉਹ ਬਹੁਤ ਅ, ਪ੍ਰਭਾਵਿਤ ਹੁੰਦੇ ਆ ਕਿ ਯਾਰ ਸਾਡੇ ਨਾਲ ਵੀ ਕੋਈ ਗੱਲਾਂ ਕਰਨ ਵਾਲਾ ਹੈ।
ਹੂੰ ਬਿਲਕੁਲ ਬਿਲਕੁਲ। ਕਹਿੰਦੇ ਪਹਿਲਾਂ ਸਿਹਤ ਜ਼ਰੂਰੀ ਹੈ, ਲੇਕਿਨ ਇੱਥੇ ਮਾਂ ਜਿਹੜਾ ਸਾਡਾ ਦਿਮਾਗੀ ਸੰਤੁਲਨ ਹੈ ਉਹ ਵੀ ਠੀਕ ਹੋ ਰਿਹਾ, ਨਾਲ ਨਾਲ ਗੁਰਬਾਣੀ ਚੱਲ ਰਹੀ।
ਹਾਂ ਹਾਂ ਹਾਂਜੀ, ਬਹੁਤ ਵਧੀਆ ਕਿ ਸਾਡੇ ਜਦੋਂ ਇੱਥੇ ਅਸੀਂ ਇੱਥੇ ਆ ਕੇ ਬੈਠਦੇ ਹਾਂ ਜਾਂ ਵਾਕਿੰਗ ਕਰਦੇ ਹਾਂ ਤੇ ਜਗ੍ਹਾ ਜਗ੍ਹਾ ਤੇ ਸਪੀਕਰ ਲੱਗੇ ਹੋਣ ਦੀ ਵਜ੍ਹਾ ਨਾਲ, ਐਂਪਲੀਫਾਇਰ ਲੱਗੇ ਹੋਣ ਦੀ ਵਜ੍ਹਾ ਨਾਲ ਤੇ ਸਾਨੂੰ ਨਾਲ ਗੁਰਬਾਣੀ ਵੀ ਪੜ੍ਹਦੇ ਜਾਂਦੇ ਹਾਂ ਤੇ ਨਾਲ ਅਸੀਂ ਵਾਕਿੰਗ ਵੀ ਕਰ ਲੈਂਦੇ ਹਾਂ ਤੇ ਇੱਥੋਂ ਜਦੋਂ ਜਾਂਦੇ ਹਾਂ ਤੇ ਬੜਾ ਸੰਤੁਸ਼ਟ ਹੋ ਕੇ ਜਾਂਦੇ ਹਾਂ।
ਕੀ ਕਹਿਣਾ ਚਾਹੋਗੇ ਇਸ ਬਾਬਤ ਜੀ? ਹੂੰ ਹੂੰ ਹਾਂ। ਲੇਕਿਨ ਨੌਜਵਾਨ ਜਦੋਂ ਇੱਥੇ ਪਹੁੰਚਦੇ ਨੇ ਉਹ ਕਿਸ ਤਰ੍ਹਾਂ ਦੇ? ਕਿਉਂਕਿ ਪੰਜਾਬ ਨੂੰ ਅਗਰ ਗੱਲ ਕੀਤੀ ਜਾਵੇ ਜਾਂ ਇਸ ਇਲਾਕੇ ਨੂੰ ਗੱਲ ਕੀਤੀ ਜਾਵੇ, ਬੜੇ ਨਸ਼ੇ ਦੇ ਆਦੀ ਨੂੰ ਨੌਜਵਾਨ ਦੱਸੇ ਜਾਂਦੇ ਰਹੇ। ਹੁਣ ਫਰਕ ਪਿਆ ਕੁਝ ਨਜ਼ਰ ਆਉਂਦਾ ਇਸ ਇਸ ਸੈਰਗਾਹ ਕਰਕੇ ਜਾਂ ਇਸ ਮਿਨੀ ਜਿਹੜਾ ਤੋਂ ਕਿਹਾ ਜਾ ਸਕਦਾ ਚੰਡੀਗੜ੍ਹ ਦੀ ਲੇਕ ਕਿਹਾ ਜਾ ਸਕੇ?
ਹਾਂਜੀ, ਇੱਥੇ ਨਾ ਦੇਖੋ ਮੁੰਡੇ ਆਉਂਦੇ ਆ ਤੇ ਉਹਨਾਂ ਨੂੰ ਜਦੋਂ ਕਹੀਦਾ ਨਾ ਵੀ ਠੀਕ ਹੈ ਇੱਦਾਂ ਨਹੀਂ ਦੌੜਨਾ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਉਹ ਸਾਡੀਆਂ ਗੱਲਾਂ ਤੋਂ ਕਾਫੀ ਪ੍ਰਭਾਵਿਤ ਹੁੰਦੇ ਆ।
ਹੂੰ ਹੂੰ
ਕੱਲ੍ਹ ਮੈਂ ਇੱਥੇ ਆਇਆ, ਦੋ ਮੁੰਡੇ ਡੰਡ ਮਾਰ ਰਹੇ ਤੇ ਮੈਂ ਕਿਹਾ ਤੁਹਾਡੇ ਨਾਲ ਮੈਂ ਡੰਡ ਮਾਰਨੇ ਆ ਤੇ ਉਹ ਕਹਿੰਦੇ ਤੂੰ ਬੁੱਢਾ ਆਦਮੀ ਕਿੱਦਾਂ ਡੰਡ ਮਾਰ ਲੇਗਾ?
ਹੂੰ ਹੂੰ
ਮੈਂ ਕਿਹਾ ਤੁਹਾਡੇ ਤੋਂ ਵੱਧ ਮਾਰੂੰਗਾ ਮੈਂ।
ਹਾਂ।
ਤੇ ਉਹਨਾਂ ਨੂੰ ਵੱਧ ਮਾਰ ਕੇ ਦਿਖਾਏ ਤੇ ਉਹ ਕੱਲ੍ਹ ਦੇ ਮੇਰੇ ਫੈਨ ਹੋ ਗਏ ਤੇ ਉਹ ਕੱਲ੍ਹ ਤੋਂ ਕਹਿੰਦੇ ਵੀ ਸਾਡੀ ਕਲਾਸ ਲਿਆ ਕਰੋ ਤੁਸੀਂ।
ਅੱਛਾ, ਤੇ ਹੋਰ ਵੀ ਕਈ ਨੌਜਵਾਨ ਆਉਣਾ ਚਾਹੁੰਦੇ ਹੋਣਗੇ, ਕਦੋਂ ਤੁਸੀਂ ਇੱਥੇ ਆਉਂਦੇ ਹੋ, ਕਿਸ ਤਰ੍ਹਾਂ ਅ, ਚੱਲਦਾ ਜੀ ਸਾਰਾ?
ਮੈਨੂੰ ਤਿੰਨ ਕੁ ਮਹੀਨੇ ਹੋ ਗਏ ਆ ਕੰਟੀਨਿਊ ਆਉਂਦੇ ਨੂੰ ਸ਼ਾਮਾਂ ਨੂੰ, ਤੇ ਮੈਂ ਤੇ ਬੜਾ ਆਪਣਾ ਖੁਸ਼ਕਿਸਮਤ ਸਮਝਦਾ ਕਿ ਮੇਰਾ ਘਰ ਲਾਗੇ ਮਿਲਿਆ ਮੈਨੂੰ, ਪਰ ਮਹਾਰਾਜ ਦੀਆਂ ਦੋ ਸਾਈਡ ਨਗਰੀਆਂ ਵਾ ਤੇ ਆ ਸਭ ਤੋਂ ਸ਼ੀਤਲ ਜਲ ਹੈ ਤੇ ਬੜੀ ਸੋਹਣੀ ਮੈਨੂੰ ਲੱਗਦੀ ਹੈ ਕਿ ਇਹ ਦ੍ਰਿਸ਼ ਬਹੁਤ ਵਧੀਆ ਲੱਗਦਾ ਮੈਨੂੰ ਜਦੋਂ ਆ ਜਾਂਦਾ ਇੱਥੇ।
ਅੱਛਾ ਜੀ। ਹਾਂ ਹਾਂਜੀ। ਲੇਕਿਨ ਨੌਜਵਾਨ ਜੇਕਰ ਤੁਹਾਨੂੰ ਮਿਲਣਾ ਚਾਹਣ, ਕਿੰਨੇ ਕੁ ਵਜੇ ਤੁਸੀਂ ਇੱਥੇ ਪਹੁੰਚ ਜਾਂਦੇ ਹੋ?
ਮੈਂ ਇੱਥੇ ਛੇ ਵੱਜ ਕੇ ਦਸ ਮਿੰਟ ਤੇ ਪਹੁੰਚ ਜਾਂਦਾ ਸ਼ਾਮਾਂ ਨੂੰ।
ਹੂੰ
ਤੇ ਹੁਣ ਮੈਂ ਸਵੇਰ ਦਾ ਪ੍ਰੋਗਰਾਮ ਰੱਖਿਆ ਕੁਛ, ਤੇ ਦੋ ਕੁ ਮੁੰਡੇ ਮਿਲੇ ਮੈਨੂੰ ਤੇ ਉਹਨਾਂ ਨਾਲ ਰੱਖਿਆ ਵਾ, ਜਿਨ੍ਹਾਂ ਅਗਨੀਵੀਰ ਦੀ ਟ੍ਰੇਨਿੰਗ ਲੈਣੀ ਆ, ਜਿਨ੍ਹਾਂ ਪੇਪਰ ਭਰਨੇ ਆ ਤੇ ਕਿੱਦਾਂ ਭਰਨੇ ਆ, ਕਿੱਦਾਂ ਮੈਂ ਸਾਰਾ ਕੁਝ ਫ੍ਰੀ 'ਚ।
ਹੂੰ ਹੂੰ
ਮੈਨੂੰ ਰੱਬ ਨੇ ਬਹੁਤ ਸੰਤੁਸ਼ਟੀ ਦਿੱਤੀ ਆ ਤੇ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕਿ ਮੈਂ ਆਹ ਚੀਜ਼ ਤੁਹਾਡੇ ਤੋਂ ਮੰਗਣੀ ਆ। ਮੈਂ ਤੁਹਾਨੂੰ ਫਿਟਨੈਸ ਔਰ ਤੁਹਾਨੂੰ ਰਸਤਾ ਦੱਸੂਗਾ।
ਲੇਕਿਨ ਕੋਵਿਡ ਦੀ ਗੱਲ ਕੀਤੀ ਹੈ, ਉਸ ਵੇਲੇ ਆਪਾਂ ਆਕਸੀਜਨ ਦੀ ਗੱਲ ਕਰਦੇ, ਸਾਡੇ ਕੋਲ ਆਕਸੀਜਨ ਦੀ ਕਮੀ ਆ।
ਹਾਂਜੀ
ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਤਾਂ ਜੋ ਕਿ ਸਾਨੂੰ ਭਵਿੱਖ ਵਿੱਚ ਕਦੀ ਆਕਸੀਜਨ ਦੀ ਕਮੀ ਨਾ ਨਜ਼ਰ ਆਵੇ?
ਹਾਂ, ਹੋਣੇ ਚਾਹੀਦੀਆਂ। ਦਰਖਤ ਲਾਓ, ਟਾਹਲੀ ਦਾ ਦਰਖਤ ਲਾਓ, ਪਿੱਪਲ ਦਾ ਦਰਖਤ ਲਾਓ, ਅਰਜਨ ਦਾ ਪੇੜ ਲਾਓ, ਕਿਆ ਬੋਲਦੇ ਉਹਨੂੰ, ਕੜੀ ਪੱਤੇ ਦਾ ਪੇੜ ਲਾਓ।
ਹੂੰ
ਇਹ ਬਹੁਤ ਵਧੀਆ ਔਸ਼ਧੀਆਂ ਵਾ ਤੇ ਇਹਨਾਂ ਨੂੰ ਤੁਸੀਂ ਯੂਜ ਕਰੋ।
ਹੂੰ
ਜਿਨ੍ਹਾਂ ਨੂੰ ਜ਼ਿਆਦਾ ਲੀਵਰ ਫੈਟੀ ਵਗੈਰਾ ਹੈ ਤੇ ਉਹ ਇਹ ਦੋ ਤਿੰਨ ਚੀਜ਼ਾਂ ਚੱਬ ਕੇ ਖਾਣ। ਕੜੀ ਪੱਤਾ ਹੋ ਗਿਆ ਤੇ ਆਪਣਾ ਸੁਹੰਜਣੇ ਦੇ ਪੱਤੇ ਹੋ ਗਏ ਤੇ ਇੱਦਾਂ ਦੇ ਅਮਰੂਦ ਦੇ ਪੱਤੇ ਹੋ ਗਏ, ਤੇ ਇਹ ਤਿੰਨ ਚਾਰ ਚੀਜ਼ਾਂ ਮਿਲਾ ਕੇ ਖਾਓ ਤੇ ਬਹੁਤ ਵਧੀਆ।
ਹੂੰ
ਹੁਣ ਮੇਰੀ ਪੰਜਾਹ ਸਾਲ ਉਮਰ ਹੋ ਗਈ ਆ ਤੇ ਮੈਨੂੰ ਲੱਗਦਾ ਨਹੀਂ ਕਿ ਮੁੰਡਾ ਮੇਰੇ ਨਾਲ ਅੱਜ ਕੋਈ ਭੱਜ ਕੇ ਵੇਖ ਲੇ, ਡੰਡ ਮਾਰ ਕੇ ਦੇਖ ਲੇ ਔਰ ਜਿੱਦਾਂ ਮਰਜ਼ੀ ਕਰਕੇ ਦੇਖ ਲੇ, ਕਿ ਮੈਨੂੰ ਕੋਈ ਲੱਗਦਾ ਨਹੀਂ ਹੈ ਕਿ ਮੇਰੇ ਨਾਲੋਂ ਕੋਈ ਜ਼ਿਆਦਾ ਫਿੱਟ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਅ, ਭਾਜੀ ਮਿਲੇ ਨੇ ਜਿਨ੍ਹਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ ਨੂੰ ਫਿੱਟ ਕਰਨਾ ਹੈ ਤਾਂ ਸਾਨੂੰ ਜ਼ਰੂਰ ਕੋਈ ਨਾ ਕੋਈ ਵੱਲ- ਵੱਖਰੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾਂਦੇ ਰਹਿਣੇ ਚਾਹੀਦੇ। ਕਿ ਕਿਤੇ ਨਾ ਕਿਤੇ ਹੋਰ ਵੀ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੈਠੇ ਹੋ, ਅ, ਗੱਲਾਂ ਬਾਤਾਂ ਵੀ ਹੁੰਦੀਆਂ ਹੋਣਗੀਆਂ, ਸੱਥ ਨਹੀਂ ਲੱਭਦੀ ਉਹ ਜਿਹੜੀ ਸੱਥ ਹੀ ਲੱਭਦੇ ਸਾਂ, ਲੇਕਿਨ ਹੁਣ ਗੋਆ ਵਰਗਾ ਤੁਹਾਨੂੰ ਮਾਹੌਲ ਮਿਲਿਆ ਹੈ, ਡਲ ਝੀਲ ਵਰਗੀ ਤੁਹਾਨੂੰ ਨ- ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ ਜੇ ਇੱਥੇ ਜਦੋਂ ਇੱਥੇ ਪਹੁੰਚਦੇ ਹੋ ਤੁਸੀਂ ਜੀ?
ਇੱਥੇ ਪਹੁੰਚ ਕੇ ਬਹੁਤ ਮਜ਼ਾ ਆਉਂਦਾ ਵਾ। ਧੰਨਵਾਦ ਬਾਬਾ ਜੀ ਹੁਣਾਂ ਦਾ ਜਿਨ੍ਹਾਂ ਨੇ ਇਹੋ ਜਿਹੀ ਜਗ੍ਹਾ ਬਣਾਈ ਆ।
ਹੂੰ ਹੂੰ ਹੂੰ
ਇਹ ਉਹਨਾਂ ਦਾ ਉਪਰਾਲਾ, ਉਹਨਾਂ ਦੀ ਸੇਵਾ ਸੰਭਾਲ ਆ। ਬਾਕੀ ਇੱਥੇ ਆ ਕੇ ਅਸੀਂ ਕਦੀ ਵਾਕਿੰਗ ਕੀਤੀ ਨਹੀਂ, ਨਾ ਵਾਕਿੰਗ ਦਾ ਇੰਨਾ ਮਜ਼ਾ ਹੀ ਕੋਈ ਪਤਾ ਹੈ, ਪਰ ਪਿਛਲੇ ਦੋ ਮਹੀਨੇ ਤੋਂ ਆ ਰਹੇ, ਇੰਨਾ ਕੁ ਮਜ਼ਾ ਆ ਰਿਹਾ, ਇੰਨਾ ਕੁ ਸਰੀਰ ਫਿੱਟ ਹੋ ਰਿਹਾ ਕਿ ਬਹੁਤ ਮਜ਼ਾ ਆ ਰਿਹਾ।
ਹੂੰ
ਬਾਕੀ
ਨੌਜਵਾਨ ਮਿਲਦੇ ਹਨ ਤੁਹਾਨੂੰ ਇੱਥੇ? ਨੌਜਵਾਨ ਕਿਸ ਤਰ੍ਹਾਂ ਦਾ ਇਨਪੁਟ ਦਿੰਦੇ ਆਪਣੀ ਤੁਹਾਨੂੰ?
ਨੌਜਵਾਨ ਚਾਹੁੰਦੇ ਆ, ਪਰ ਨੌਜਵਾਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ।
ਹੂੰ
ਗਾਈਡ ਕਰਨ ਵਾਲੇ ਕੋਈ ਨਹੀਂ ਹੈਗੇ ਇੱਥੇ। ਕੱਲ੍ਹ ਵੀ ਹੁਣ ਦੋ ਦਿਨ ਨੌਜਵਾਨ ਆਏ ਸੀ, ਅੱਗੇ ਇੱਕ ਦਿਨ ਆਏ ਸੀ, ਉਹਨਾਂ ਨੂੰ ਇੱਕ ਦੋ ਗਾਈਡ ਵਾਲੇ ਮਿਲਦੇ, ਬਾਅਦ 'ਚ ਉਹਨਾਂ ਨੂੰ ਕੋਈ ਮਿਲਦਾ ਨਹੀਂਗਾ।
ਹੂੰ ਹੂੰ
ਗਾਈਡ ਕਰਨਾ ਬਹੁਤ ਜ਼ਰੂਰੀ ਹੈ। ਜੇ ਇੱਥੇ ਦੋ ਚਾਰ ਬੰਦੇ ਆ ਕੇ ਗਾਈਡ ਕਰਨ ਤੇ ਨੌਜਵਾਨ ਅੱਗੇ ਵਧਣਾ ਚਾਹੁੰਦੀ ਹੈ।
ਵਾਤਾਵਰਨ ਕਿਸ ਤਰ੍ਹਾਂ ਦਾ ਰਹਿੰਦਾ ਇੱਥੇ? ਅ, ਕਿਉਂਕਿ ਹੁਣ ਇੱਥੇ ਲਾਗੇ ਤੁਹਾਡੇ ਪਾਣੀ ਵੀ ਵਗਦਾ ਆ, ਸੁੰਦਰ ਜਿਹੜੀ ਆ ਗ੍ਰੀਨਰੀ ਆ, ਫਿਰ ਕਿਸ ਤਰ੍ਹਾਂ ਦਾ ਰਹਿੰਦਾ ਵਾਤਾਵਰਨ, ਕਿਸ ਤਰ੍ਹਾਂ ਦਾ ਇੱਥੇ?
ਵਾਤਾਵਰਨ ਤੇ ਤੁਸੀਂ ਸਮਝੋ ਕਿ ਉਹ ਝੀਲ ਵਰਗਾ ਚੰਡੀਗੜ੍ਹ ਵਾਲਾ।
ਹਾਂ
ਇੱਥੇ ਪਾਣੀ ਵੀ ਲਾਗੇ ਆ, ਆਕਸੀਜਨ ਬਹੁਤ ਆ, ਹਰ ਚੀਜ਼ ਮਤਲਬ ਪਾਣੀ ਦੀ ਪੀਣ ਦੀ ਫੈਸਿਲਿਟੀ ਹੈਗੀ ਆ।
ਹਾਂ
ਨਵੇਂ ਤੋਂ ਨਵੇਂ ਬੰਦੇ ਨੂੰ ਮਿਲੀਦਾ, ਸੁੱਖ ਦੁੱਖ ਸਾਰਿਆਂ ਦਾ ਸਾਂਝਾ ਹੁੰਦਾ, ਨਵੀਂ ਜਾਣ ਪਹਿਚਾਣ ਹੁੰਦੀ ਆ, ਨਵਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਹੂੰ ਅ, ਲੱਗਦਾ ਕਿ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨੇ ਚਾਹੀਦੇ, ਚਾਹੇ ਬਾਬਾ ਜੀ ਉਹਨਾਂ ਦੀ ਮਦਦ ਲੈ ਕੇ ਕੀਤੇ ਜਾਣ, ਤਾਂ ਜੋ ਕਿ ਲੋਕ ਜਿਹੜੇ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜੀ ਸਕਣ।
ਬਿਲਕੁਲ ਹੋਣੇ ਚਾਹੀਦੇ ਆ, ਹਰ ਹਰ ਜਗ੍ਹਾ 'ਤੇ ਹੋਣੇ ਚਾਹੀਦੇ, ਹਰ ਕਲੋਨੀ 'ਚ ਹੋਣੇ ਚਾਹੀਦੇ ਆ, ਪਰ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ।
ਹੂੰ ਹੂੰ
ਇਸ ਕਰਕੇ ਲੋਕਾਂ ਦਾ ਫਿਟਨੈਸ ਨਹੀਂ ਹੋ ਰਹੀ।
ਹੂੰ
ਸਭ ਦਵਾਈਆਂ ਪਿੱਛੇ ਪੈ ਗਏ ਆ, ਪਰ ਫਿਟਨੈਸ ਬਹੁਤ ਜ਼ਰੂਰੀ ਹੈ।
ਮੈਂ ਸੁਣਿਆ ਕਿ ਤੁਹਾਡਾ ਬ੍ਰਦਰ ਤੁਹਾਡੇ ਤੋਂ ਪੰਜ ਸਾਲ ਵੱਡਾ ਤੇ ਕਹਿੰਦਾ ਕਿ ਮੈਂ ਜਿੰਨੇ ਡੰਡ ਮਾਰ ਲੈਣਾ ਤੁਸੀਂ ਨਹੀਂ ਮਾਰ ਸਕਦੇ।
ਨਹੀਂ ਮਾਰ ਸਕਦੇ। ਉਹਨਾਂ ਦੇ ਸ਼ੁਰੂ ਤੋਂ ਫਿਟਿੰਗ ਆ ਸਰੀਰ।
ਹਾਂ
ਉਹ ਵੇਖੋ, ਉਹਨਾਂ ਨੇ ਆਰਮੀ ਦੀ ਜੋਬ ਕੀਤੀ ਆ, ਅਸੀਂ ਸਾਡੀ ਜੋਬ ਨਹੀਂ ਕੋਈ ਉਹਨਾਂ ਦਾ, ਮੇਰੇ ਤੇ ਗੋਡੇ ਨਹੀਂ ਚੱਲਦੇ, ਮੈਂ ਤੇ ਗੋਡਿਆਂ 'ਚ ਟੀਕੇ ਲਵਾਉਣ ਲੱਗ ਪਿਆ।
ਹਾਂ। ਹਾਂ
ਉਹਨਾਂ ਮੈਨੂੰ ਕਿਹਾ ਕਿ ਮੇਰੇ ਨਾਲ ਇੱਕ ਮਹੀਨਾ ਲਾ ਦੇ, ਉਸ ਤੋਂ ਬਾਅਦ ਤੂੰ ਭਾਵੇਂ ਬੰਦ ਕਰ ਦੇ।
ਹਾਂ
ਇੱਕ ਮਹੀਨਾ ਲਾਉਣ ਤੋਂ ਬਾਅਦ ਹੁਣ ਮੈਂ ਉਹਨਾਂ ਨੂੰ ਟਾਈਮ ਤੋਂ ਪਹਿਲਾਂ ਅੰਦਰੋਂ ਖਿੱਚ ਕੇ ਲਿਆਉਣਾ ਕਿ ਚਲੋ ਚੱਲੀਏ।
ਹਾਂ ਹਾਂ।
ਵਿੱਚੋਂ ਜੇ ਕਈ ਵਾਰ ਉਹ ਨਹੀਂ ਵੀ ਆਉਂਦੇ ਤੇ ਫਿਰ ਮੈਂ ਇਕੱਲਾ ਆ ਜਾਂਦਾ।
ਲੇਕਿਨ ਜਿਵੇਂ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਕਿ ਜਿਵੇਂ ਨੌਜਵਾਨ ਨੇ, ਉਹ ਕਹਿੰਦੇ ਨੇ ਕਿ ਨਸ਼ੇ ਤੋਂ ਦੂਰ ਹੋਣਾ ਚਾਹੁੰਦੇ ਆ, ਉਹਨਾਂ ਨੂੰ ਇਸ ਤਰ੍ਹਾਂ ਦੀ ਸਪੋਰਟਸ ਗਰਾਊਂਡਸ ਨਹੀਂ ਮਿਲ ਪਾਉਂਦੀਆਂ, ਨਾ ਨਾ ਵਾਕਿੰਗ ਜਿਹੜੀਆਂ ਟਰੈਕਸ ਮਿਲ ਪਾ ਰਹੇ ਨੇ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਟਰੈਕਸ ਹੋਰ ਵੀ ਹੋਣ ਤਾਂ ਜੋ ਕਿ ਜਿਹੜਾ ਪੰਜਾਬ ਦੇ ਮੱਥੇ ਤੇ ਕਲੰਕ ਲੱਗ ਰਿਹਾ ਨਸ਼ੇੜੀਆਂ ਦਾ, ਉਹ ਦੂਰ ਕੀਤਾ ਜਾ ਸਕੇ?
ਬਿਲਕੁਲ ਬਿਲਕੁਲ ਹੋਣਾ ਚਾਹੀਦਾ ਹਰ ਜਗ੍ਹਾ ਤੇ। ਬੱਚੇ ਹਰ ਜਗ੍ਹਾ ਤੇ ਚਾਹੁੰਦੇ ਆ। ਇੱਥੇ ਵੀ ਅਸੀਂ ਵੇਖਿਆ ਅੱਠ ਦਸ ਸਾਲ ਦੇ ਬੱਚੇ ਵੀ ਆਉਂਦੇ ਆ। ਕੱਲ੍ਹ ਸਾਨੂੰ ਬੱਚੇ ਮਿਲੇ ਅਠਾਰਾਂ ਅਠਾਰਾਂ ਸਾਲ ਦੇ, ਉਹ ਵੀ ਚਾਹੁੰਦੇ ਆ ਕਿ ਅਸੀਂ ਅੱਗੇ ਵਧੀਏ, ਅਸੀਂ ਨਸ਼ਿਆਂ ਤੋਂ ਬਚੀਏ, ਅਸੀਂ ਵਾਕਿੰਗ ਕਰੀਏ।
ਹੂੰ ਹੂੰ
ਕੱਲ੍ਹ ਲੰਮੇ ਹੋਣ ਦੀਆਂ ਸਕੀਮਾਂ ਹੋਣ ਡੀਆਂ ਕਿ ਅਸੀਂ ਲੰਮੇ ਕਿਸ ਤਰ੍ਹਾਂ ਹੋਵਾਂਗੇ, ਅਸੀਂ ਫੌਜ 'ਚ ਭਰਤੀ ਹੋਵਾਂਗੇ, ਪਰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ।
ਹੂੰ
ਮੇਨ ਚੀਜ਼ ਗਾਈਡ ਗਾਈਡ ਕਰਨ ਵਾਲਾ ਹੋਵੇ ਫਿਰ ਗੱਲ ਬਣ ਸਕਦੀ।
ਹੂੰ। ਇੱਕ ਹੋਰ ਬੜੀ ਇੱਥੇ ਸੁੰਦਰ ਚੀਜ਼ ਵੇਖਣ ਨੂੰ ਮਿਲੀ ਕਿ ਨਾਲ ਨਾਲ ਗੁਰਬਾਣੀ ਦਾ ਉਚਾਰ ਵੀ ਹੋ ਰਿਹਾ, ਕਿ ਲੱਗਦਾ ਜਿੱਥੇ ਸਰੀਰ ਦੀ ਤੰਦਰੁਸਤੀ ਆ ਉੱਥੇ ਦਿਮਾਗ ਦੀ ਤੰਦਰੁਸਤੀ ਵੀ ਹੋ ਰਹੀ ਹੈ ਨਾਲ ਨਾਲ।
ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਇਹ ਬਹੁਤ ਵਧੀਆ।
ਹੂੰ
ਇਹਦੇ ਤਾਂ ਬਾਬਾ ਜੀ ਨੇ ਜੋ ਕੀਤਾ ਬੋਲਿਆ ਨਹੀਂ ਜਾ ਸਕਦਾ ਸ਼ਬਦਾਂ 'ਚ।
ਹੂੰ
ਲੋਕ ਇੱਕ ਟਾਈਮ ਤੇ ਮੈਂ ਵੀ ਕਹਿੰਦਾ ਕਿ ਐਵੇਂ ਇੰਨਾ ਪੈਸਾ ਲਾ ਕੇ ਕੀ ਫਾਇਦਾ, ਪਰ ਮੈਂ ਜਦੋਂ ਹੁਣ ਪਿਛਲੇ ਦੋ ਮਹੀਨਿਆਂ ਤੋਂ ਆ ਰਿਹਾ, ਮੈਂ ਨਾ ਕਿ ਇਹ ਪੈਸਾ ਲਾ ਕੇ ਬਹੁਤ ਵਧੀਆ ਕੀਤਾ ਇਹਨਾਂ ਨੇ।
ਹੂੰ ਹੂੰ। ਤੇ ਤੁਸੀਂ ਭਵਿੱਖ 'ਚ ਵੀ ਆਉਂਦੇ ਰਹੋਗੇ?
ਹੁਣ ਬਿਲਕੁਲ ਜਿੰਨਾ ਚਿਰ ਰੱਬ ਲਿਆਊਗਾ ਓਨਾ ਚਿਰ ਜ਼ਰੂਰ ਆਵਾਂਗੇ।
ਬਿਲਕੁਲ ਬਿਲਕੁਲ। ਇਸ ਜਿਹੜੇ ਇਹ ਲੋਕ ਨੇ, ਇਹਨਾਂ ਦਾ ਕਹਿਣਾ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਹੈ ਉਹ ਬਾਬਾ ਜੀ ਵੱਲੋਂ ਕੀਤਾ ਗਿਆ। ਬਜ਼ੁਰਗ ਵੀ ਸਾਡੇ ਨਾਲ ਮੌਜੂਦ ਨੇ, ਗੱਲ ਕਰਨਾ। ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਜਰ ਸਿੰਘ ਮੇਰਾ ਨਾਂ।
ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇੱਥੋਂ ਰਹਿਣ ਵਾਲੇ।
ਕਦੋਂ ਕਦੋਂ ਦੇ ਆ ਰਹੇ ਹੋ ਇਸ ਸੈਰਗਾਹ ਤੇ?
ਇਹ ਜਦੋਂ ਦੀ ਬਾਬਾ ਜੀ ਹੁਣਾਂ ਨੇ ਬਣਾਇਆ ਟਰੈਕ ਤੇ ਬੜਾ ਮਜ਼ਾ ਵਾ, ਬੜਾ ਆਨੰਦ ਆ, ਸਕੂਨ ਮਿਲਦਾ ਜਦੋਂ ਆਪਣੇ ਕਰੀਦੇ ਆ ਤੇ ਨਾਲੇ ਸਿਹਤ ਤੰਦਰੁਸਤ ਆ ਬਿਲਕੁਲ ਉਦੋਂ ਦੀ, ਨਹੀਂ ਤੇ ਕਦੀ ਬਲੱਡ ਪ੍ਰੈਸ਼ਰ ਵੱਧ ਗਿਆ, ਕਦੀ ਪੇਟ ਵੱਧ ਗਿਆ ਕੁਛ। ਬੜਾ ਮਜ਼ਾ, ਬੜਾ ਆਨੰਦ ਆ। ਬਾਬਾ ਜੀ ਹੁਣਾਂ ਦੀ ਕਿਰਪਾ ਜਿਹੜਾ ਉਹਨਾਂ ਨੇ ਸਾਨੂੰ ਇਹੋ ਜਿਹਾ ਬਣਾ ਕੇ ਟਰੈਕ ਦਿੱਤਾ।
ਹਾਂ
ਸਰਕਾਰ ਨੂੰ ਵੀ ਚਾਹੀਦਾ ਕਿ ਕੋਈ ਨਾ ਕੋਈ ਮਤਲਬ ਲਾਗੇ ਬੰਨੇ ਜਿਹੜੇ ਇਹੋ ਜਿਹੇ ਟਰੈਕ ਬਣਾਏ ਹੋਣ ਤੇ ਸਾਰੀ ਜਿਹੜੀ ਆਪਣੀ ਪਬਲਿਕ ਆ, ਜਨਰੇਸ਼ਨ ਆ, ਉਹ ਜਿਹੜੀ ਤੰਦਰੁਸਤ ਰਹਿ ਸਕੇ।
ਹਾਂ ਹਾਂ। ਲੇਕਿਨ ਅਕਸਰ ਹੀ ਤੁਸੀਂ ਸੱਥਾਂ ਨੂੰ ਯਾਦ ਕਰਦੇ ਜਦੋਂ ਪਿੰਡਾਂ 'ਚ ਸੱਥਾਂ ਹੁੰਦੀਆਂ ਸਨ, ਹੁਣ ਇੱਥੇ ਬੈਠਦੇ ਹੋਗੇ ਗੱਲਾਂ ਬਾਤਾਂ ਹੁੰਦੀਆਂ ਨੇ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਬੜਾ ਮਜ਼ਾ ਆਉਂਦਾ ਜੀ। ਇਹ ਭਾਈ ਸਾਹਿਬ ਜਦੋਂ ਹਰ ਸਾਰਿਆਂ ਦੇ ਨਾਲ ਮਿਲਦੇ ਆ, ਦੂਰੋਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੁੰਦੀ ਆ ਤੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ।
ਹਾਂ
ਵਾਕਈ ਉਹ ਸੱਥਾਂ ਦਾ ਪਹਿਲੀਆਂ ਗੱਲਾਂ ਕਰਦੇ ਆ ਵੀ ਉਦੋਂ ਆਹ ਹੁੰਦਾ ਸੀ, ਇੱਦਾਂ ਹੁੰਦਾ ਸੀ, ਤੇ ਉਹ ਸਾਨੂੰ ਉਹ ਸੱਥਾਂ ਯਾਦ ਆਉਂਦੀਆਂ।
ਹਾਂ। ਇਹ ਡੱਲ ਝੀਲ ਦੀ ਗੱਲ ਕੀਤੀ ਜਾਂਦੀ ਕਦੀ ਕੋਈ, ਕੀ ਲੱਗਦਾ ਕਿ ਇਹਦੇ ਵਰਗਾ ਮੁਕਾਬਲਾ ਕੋਈ ਨਹੀਂ?
ਸਾਨੂੰ ਨਹੀਂ ਇੱਥੇ ਡੱਲ ਝੀਲ ਦਾ ਤਾਂ ਕੋਈ ਕਹਿ ਨਹੀਂ ਜਾ ਸਕਦਾ, ਪਰ ਇੱਥੇ ਸਾਡੇ ਜਿੰਨੇ ਕੁਦਰਤੀ ਜਿਹੜਾ ਵਾ ਮਤਲਬ ਰੁੱਖ ਦਰਖਤ, ਨਾਲ ਪਾਣੀ ਵਗਦਾ, ਨਾਲ ਪਾਤਸ਼ਾਹ ਦੀ ਬਾਣੀ ਚੱਲ ਰਹੀ ਆ, ਤੇ ਉਹਦੇ ਨਾਲ ਬਹੁਤ ਜ਼ਿਆਦਾ ਸਕੂਨ ਮਿਲਦਾ ਮਨ ਨੂੰ, ਆਤਮਿਕ ਸਕੂਨ ਵੀ ਮਿਲਦਾ ਤੇ ਨਾਲ ਸਰੀਰਕ ਤੰਦਰੁਸਤੀ, ਸਾਰਾ ਕੁਝ ਮਿਲਦਾ।
ਹਾਂ ਹਾਂ।
ਇਹ ਬਾਬਾ ਜੀ ਦੀ ਹੋਣਾ ਜੀ, ਬਾਬੇ ਭੂਰੀ ਵਾਲਿਆਂ ਦੀ ਦੇਣ ਹੈ ਜੀ।
ਨੌਜਵਾਨ ਪਹੁੰਚਦੇ ਨੇ ਇੱਥੇ, ਫਿਰ ਕਿੰਨ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਜੀ ਇੱਥੇ?
ਹਾਂਜੀ, ਨੌਜਵਾਨ ਪਹੁੰਚਦੇ ਆ, ਕਈ ਮਤਲਬ ਦੌੜਦੇ ਵੀ ਆ ਕਿ ਜਿਨ੍ਹਾਂ ਨੇ ਗਾਂਹ ਭਰਤੀ ਵੇਖਣੀ ਆ, ਛੋਟੇ ਛੋਟੇ ਬੱਚੇ ਵੀ ਆਉਂਦੇ ਆ, ਬੀਬੀਆਂ ਵੀ ਆਉਂਦੀਆਂ, ਮਤਲਬ ਇੱਕ ਦੂਜੇ ਨੂੰ ਵੇਖ ਕੇ ਉਤਸ਼ਾਹ ਵੱਧਦਾ ਵਾ ਤੇ ਬੜਾ ਆਨੰਦ ਆ।
ਹੂੰ।
ਮਾਲਕ ਕਿਰਪਾ ਕਰੇ, ਮਾਲਕ ਇਸੇ ਤਰ੍ਹਾਂ ਬਾਬਾ ਜੀ ਉਹਨਾਂ ਨੂੰ ਉਤਸ਼ਾਹ ਬਖਸ਼ ਸਕੇ ਤੇ ਇਹ ਇਹਨਾਂ ਦੀ ਸਫਾਈ ਸਫੂਈ ਹੁੰਦੀ ਰਹੇ ਤੇ ਅਸੀਂ ਇੱਥੇ ਆਉਂਦੇ ਜਾਂਦੇ ਰਹੀਏ ਜੀ।
ਸੋ ਇਹ ਸਨ ਅੰਮ੍ਰਿਤਸਰ ਦੇ ਲੋਕ ਅਤੇ ਖਾਸ ਤੌਰ ਤੇ ਇੱਕ ਨੌਜਵਾਨ ਵੀ ਆ, ਉਹਨਾਂ ਵੀ ਗੱਲਬਾਤ ਕਰਦੇ ਆ, ਕਿਉਂਕਿ ਅਕਸਰ ਹੀ ਨੌਜਵਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੌਰਵ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੀ ਅੰਮ੍ਰਿਤਸਰ ਤੋਂ ਆ ਮੁਰੱਬੇ ਵਾਲੀ ਗਲੀ 'ਚ।
ਸੈਰ ਕਰਕੇ ਆਏ ਹੋ?
ਹਾਂਜੀ, ਉਹ ਮਾੜੇ ਮੋਟੇ ਮਤਲਬ ਭਾਈ ਭੂਈ ਕੇ ਆਏ ਆ ਮਾੜਾ ਮੋਟਾ।
ਭੱਜ ਭੁੱਜ ਕੇ ਆਏ। ਕੋਈ ਤਿਆਰੀ ਤਿਆਰੀ ਤੁਰੀ ਤਾਂ ਨਹੀਂ ਕਰਦੇ ਪਏ ਕੋਈ ਕਿਤੇ ਜਾਣ ਦੀ?
ਸਰੀਰ।
ਅਗਨੀਵੀਰ ਦੀ ਤਿਆਰੀ ਕਰਦੇ ਹੋ?
ਨਹੀਂ ਨਹੀਂ, ਵੈਸੇ ਸਰੀਰ ਫਿੱਟ ਕਰਨ ਨੂੰ ਰੱਖਿਆ ਵਾ ਮਾੜਾ ਮੋਟਾ, ਕਿ ਭੱਜਿਆ ਕਰੀਏ, ਸਰੀਰ ਥੋੜਾ ਸੈੱਟ ਰਹੇਗਾ।
ਹਾਂ, ਤੇ ਜਿਹੜੇ ਨੌਜਵਾਨ ਨੇ ਉਹ ਅਕਸਰ ਹੀ ਨੌਕਰੀਆਂ ਵਾਸਤੇ ਕਹਿੰਦੇ ਨੇ ਕਿ ਅਸੀਂ ਸਾਨੂੰ ਕੁਝ ਵਧੀਆ ਸੈਰਗਾਹ ਮਿਲ ਜਾਂਦੀ ਜਾਂ ਰਨਿੰਗ ਟਰੈਕਸ ਮਿਲ ਜਾਣ ਤਾਂ ਜੋ ਕਿ ਅਸੀਂ ਆਪਣੀਆਂ ਜੌਬਸ ਜਿਹੜੀਆਂ ਉਹ ਮਿਲ ਸਕਣ। ਕੀ ਲੱਗਦਾ ਕਿ ਇਹ ਜ਼ਰੂਰੀ ਸੀਗਾ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ, ਔਰ ਖਾਸ ਤੌਰ ਤੇ ਐਨਵਾਇਰਮੈਂਟ ਬੜਾ ਪਿਆਰਾ, ਐਨਵਾਇਰਮੈਂਟ ਬਹੁਤ ਸਾਰਾ ਸੋਹਣਾ ਸੀਗਾ ਇੱਥੇ।
ਆਹੋ, ਇੱਥੇ ਐਨਵਾਇਰਮੈਂਟ ਦੀ ਤਾਂ ਬੜੀ ਵਧੀਆ ਚੀਜ਼ ਹੈਗੀ। ਨਾਲੇ ਜੋਬਸ ਵਗੈਰਾ ਦੀ ਜਿੱਥੇ ਗੱਲ ਕਰੀਏ, ਉਹਦੇ ਐਨ ਸੀ ਸੀ ਦੇ ਕੱਪ ਲੱਗਦੇ ਆ, ਮਤਲਬ ਕੈਂਪ ਲੱਗਦੇ। ਸਾਡੇ ਕਾਲਜ ਵੀ ਆਏ ਸੀਗੇ, ਉਹ ਕਹਿੰਦੇ ਐਨ ਸੀ ਸੀ ਕਰ ਲਓ, ਫਿਰ ਮੈਂ ਕਿਹਾ ਰੱਖ ਲਈਏ ਇੱਕ ਵਾਰੀ।
ਹੂੰ
ਉਹ ਉਹ ਵੀ ਰੱਖੀ ਹੋਈ, ਮਤਲਬ ਐਤਵਾਰ ਦੇ ਐਤਵਾਰ ਆਪਣਾ ਲੱਗਦਾ ਆ ਉੱਥੇ, ਡੀ ਏ ਵੀ ਕੈਂਪ ਹੈਗਾ, ਉੱਥੇ ਲੱਗਦਾ ਵਾ।
ਹੂੰ ਤੁਸੀਂ ਇਕੱਲੇ ਹੀ ਆਉਂਦੇ ਹੋ ਫਿਰ?
ਹਾਂਜੀ, ਹੁਣ ਇਕੱਲੇ ਹੀ ਆਉਣਾ ਪੈਣਾ, ਕੀ ਕਰੀਏ।
ਕੀ ਕੀ ਗੱਲ, ਇਲਾਕੇ 'ਚ ਨੌਜਵਾਨ ਮੁੰਡੇ ਹੈਗੇ ਨਹੀਂ?
ਨਹੀਂ, ਹੈਗੇ ਆ, ਬਾਕੀ ਕੰਮ ਕੰਮਾਂ ਕਾਰਾਂ ਤੇ ਜਾਣ ਵਾਲੇ, ਆਪਾਂ ਹਜੇ ਜਾਂਦੇ ਨਹੀਂ ਪਏ। ਮੈਂ ਕਿਹਾ ਜਾਣਾ ਉੱਥੇ।
ਅੱਛਾ, ਪੰਜਾਬ ਅੰਮ੍ਰਿਤਸਰ ਤੇ ਪੰਜਾਬ ਨੂੰ ਖਾਸ ਤੇ ਨਸ਼ੇ ਨਾਲ ਬੜਾ ਜੋੜਿਆ ਜਾਂਦਾ ਰਿਹਾ, ਕੀ ਲੱਗਦਾ ਤੁਹਾਨੂੰ ਇੱਥੇ?
ਨਹੀਂ, ਵੈਸੇ ਨਸ਼ਾ ਤੇ ਹੈਗਾ ਇੱਥੇ, ਉਹ ਗੱਲ ਨਹੀਂ ਹੈਗੀ। ਵੈਸੇ ਬੰਦਿਆਂ ਦੇ ਆਪਣੇ ਆਪਣੇ ਉੱਤੇ ਹੈਗਾ ਵਾ, ਜਿਹਨੇ ਜਿਹੜਾ ਕਰਦਾ ਉਹ ਕਰਦਾ, ਉਹਨੂੰ ਛੱਡ ਨਹੀਂ ਸਕਦਾ। ਜੋ ਗ ਲੱਤ ਜਿਹੜੀ ਹੈਗੀ ਨਾ ਇਹ ਨਸ਼ੇ ਵਾਲੀ, ਇਹ ਬੜੀ ਮਾੜੀ ਚੀਜ਼ ਹੈਗੀ ਵੈ।
ਹੂੰ ਤੇ ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਇਲਾਕੇ ਦੇ ਲਾਗੇ ਛਾਗੇ ਜਿਹੜੇ ਆ?
ਹੋਰ ਤੇ ਜਿਹੜੇ ਹੈਗੇ ਅੱਜ ਕੱਲ੍ਹ ਬਸ ਜ਼ਿਆਦਾਤਰ ਵੈਸੇ ਮਾਂ ਪਿਓ ਤੇ ਚਾਹੁੰਦੇ ਕਿ ਬੰਦਾ ਪੜ੍ਹ ਲਿਖ ਕੇ ਹੋਰ ਕਰ ਜੇ, ਬਸ ਕੁਛ ਆਹੀ ਹੈਗਾ ਵਾ ਕਿ ਸਾਰੇ ਹਰ ਕੋਈ ਮਾਪੇ ਚਾਹੁੰਦਾ ਕਿ ਆਪਣਾ ਬੱਚਾ ਪੜ੍ਹ ਲਿਖ ਕੇ ਕੁਛ ਕਰ ਜੇ, ਤੇ ਆਪਾਂ ਵੀ ਬਸ ਉਹੀ ਕਰਨੇ।
ਕੀ ਲੱਗਦਾ ਨਹੀਂ ਕਿ ਜਿਹੜਾ ਨਸ਼ਾ ਕਰਨਾ, ਚਾਹੇ ਸੈਰ ਦਾ ਕਰ ਲਈਏ, ਦੌੜ ਦਾ ਕਰ ਲਈਏ, ਨੌਕਰੀ ਦਾ ਕਰ ਲਈਏ ਜਾਂ ਆਪਣੇ ਮਾਪੇ ਦੀ ਜ਼ਿੰਦਗੀ ਸਵਾਰਨ ਦਾ ਨਸ਼ਾ ਕਰ ਲਈਏ, ਉਹ ਬੈਟਰ ਨਹੀਂ ਸਗੋਂ ਦੂਜਾ ਨਸ਼ਾ?
ਇਹ ਚੀਜ਼ਾਂ 'ਚ ਮਿਹਨਤ ਲੱਗਦੀ ਨਾ ਫਿਰ, ਖਾਣ ਪੀਣ ਦਾ ਜਿਹੜਾ ਨਸ਼ਾ ਉਹਦੇ 'ਚ ਕੀ ਮਿਹਨਤ, ਉਹ 'ਚ ਸਵਾਦ ਲੈਣਾ ਬੰਦਿਆਂ ਨੇ। ਅੱਜ ਕੱਲ੍ਹ ਲੋਕੀ ਸਵਾਦ ਬੜੇ ਲੈਂਦੇ ਆ।
ਬਿਲਕੁਲ ਬਿਲਕੁਲ। ਇਹ ਉਹ ਨੌਜਵਾਨ ਨੇ ਜਿਹੜੇ ਲਗਾਤਾਰ ਹੀ ਪੰਜਾਬ ਦੀ ਅਤੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਲੇਕਿਨ ਕਿਤੇ ਨਾ ਕਿਤੇ ਇਹਨਾਂ ਨੂੰ ਸਹੀ ਕਰਨਾ ਹੈ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਸੈਰਗਾਹਾਂ ਦੀ ਬਹੁਤ ਜ਼ਰੂਰਤ ਆ। ਜੇਕਰ ਗੱਲ ਕੀਤੀ ਜਾਵੇ ਸੈਰਗਾਹ ਦੀ ਤਾਂ ਬਹੁਤ ਸਾਰੇ ਪੈਸੇ ਜ਼ਰੂਰ ਲੱਗੇ ਹੋਣਗੇ, ਲੇਕਿਨ ਕਿਤੇ ਨਾ ਕਿਤੇ ਜਿਸ ਇਸ ਜਗ੍ਹਾ ਦਾ ਇਨਵਾਇਰਮੈਂਟ ਆ ਉਹਨੂੰ ਅਗਰ ਤੁਸੀਂ ਅਗਰ ਤੁਸੀਂ ਮਹਿਸੂਸ ਕਰ ਸਕੋ ਜੇ ਜਿਵੇਂ ਮੈਂ ਮਹਿਸੂਸ ਕਰ ਰਿਹਾ, ਸ਼ਾਇਦ ਤੁਹਾਨੂੰ ਇੱਕ ਅਲੱਗ ਹੀ ਅਨੁਭਵ ਜਿਹੜਾ ਹੈ ਉਹ ਮਿਲੇਗਾ। ਕਿਉਂਕਿ ਜਿੱਥੇ ਇੱਕ ਪਾਸੇ ਸਿਹਤ ਦੀ ਜਿਹੜੀ ਹੈ ਤੰਦਰੁਸਤੀ ਬੜੀ ਜ਼ਰੂਰੀ ਹੈ, ਉੱਥੇ ਮਾਨਸਿਕ ਸੰਤੁਸ਼ਟੀ ਜਿਹੜੀ ਆ ਉਹ ਵੀ ਜ਼ਰੂਰ ਹੋਣੀ ਚਾਹੀਦੀ। ਜਿੱਦਾਂ ਹੀ ਇੱਥੇ ਪਹੁੰਚਦੇ ਹਾਂ, ਸੱਜੇ ਪਾਸੇ ਜਿਹੜੇ ਸਪੀਕਰ ਲੱਗੇ ਹੋਏ ਨੇ, ਇਸ ਵਿੱਚ ਜਿਹੜੀ ਹੈ ਗੁਰਬਾਣੀ ਜਿਹੜਾ ਹੈ ਉਹ ਚੱਲ ਰਹੀ ਹੁੰਦੀ ਹੈ। ਉਹਦੇ ਨਾਲ ਹੀ ਰਾਤ ਨੂੰ ਜਿਹੜਾ ਹੈ ਰਹਿਰਾਸ ਸਾਹਿਬ ਦਾ ਪਾਠ ਜਿਹੜਾ ਹੈ ਉਹ ਵੀ ਇੱਥੇ ਜਿਹੜਾ ਹੈ ਉਚਾਰਨ ਹੁੰਦਾ ਹੋਇਆ ਤੇ ਕੰਨਾਂ ਦੇ ਵਿੱਚ ਪੈਂਦਾ, ਤਾਂ ਜੋ ਕਿ ਇੱਕ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਦਿੱਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਅਗਰ ਚਾਹਣ ਤੇ ਬਹੁਤ ਕੁਝ ਹੋ ਸਕਦਾ ਹੈ, ਲੇਕਿਨ ਸ਼ਾਇਦ ਸਰਕਾਰਾਂ ਦੀ ਨੀਅਤ ਜਿਹੜੀ ਹੈ ਉਹ ਜ਼ਰੂਰ ਨਜ਼ਰ ਨਹੀਂ ਆਉਂਦੀ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਥ ਵਾਂਗ ਜਿਹੜਾ ਹੈ ਉਸ ਨੂੰ ਤਿਆਰ ਕੀਤਾ ਗਿਆ ਤਾਂ ਜੋ ਕਿ ਬਜ਼ੁਰਗ ਜਿਹੜੇ ਨੇ ਉਹ ਇੱਥੇ ਪਹੁੰਚ ਸਕਣ, ਇੱਥੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰ ਸਕਣ। ਕਿਉਂਕਿ ਅਕਸਰ ਹੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਪਹੁੰਚਦੇ ਹਾਂ ਤੇ ਪਿੰਡਾਂ ਦੇ ਵਿੱਚ ਇਨਵਾਇਰਮੈਂਟ ਵੇਖਣ ਤੋਂ ਬਾਅਦ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਨਜ਼ਰ ਆਉਂਦੀਆਂ ਨੇ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਜ਼ਰੂਰ ਅੰਮ੍ਰਿਤਸਰ ਦੇ ਲੋਕਾਂ ਨੂੰ ਜਿਹੜੀ ਹੈ ਉਹ ਜ਼ਰੂਰ ਰਾਹਤ ਦਿੰਦੀਆਂ ਹੋਣਗੀਆਂ, ਕਿਉਂਕਿ ਜਿੱਥੇ ਇੱਕ ਪਾਸੇ ਨੌਜਵਾਨ ਅਤੇ ਬਜ਼ੁਰਗ ਅਤੇ ਮਿਡਲ ਜਿਹੜੇ ਏਜ ਦੇ ਲੋਕ ਨੇ ਉਹ ਆਪਣੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਪਹੁੰਚਦੇ ਹੋਣਗੇ, ਉੱਥੇ ਹੀ ਮਾਨਸਿਕ ਜਿਹੜਾ ਤਣਾਅ ਹੈ ਉਸ ਨੂੰ ਵੀ ਦੂਰ ਕਰਨ ਵਾਸਤੇ ਇੱਥੇ ਪਹੁੰਚਦੇ ਹੋਣਗੇ, ਤਾਂ ਜੋ ਕਿ ਆਪਣੇ ਇੱਕ ਜਿਹੜਾ ਦਿਨ ਚੜ੍ਹਿਆ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਉਹਨਾਂ ਦਾ ਸਟ੍ਰੈਸ ਆ ਉਸ ਨੂੰ ਦੂਰ ਕੀਤਾ ਜਾਂਦਾ ਹੋਵੇ। ਲੇਕਿਨ ਇਸ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਜੇਕਰ ਮਿੰਨੀ ਗੋਆ ਦਾ ਨਾਮ ਕਿਹਾ ਜਾਵੇ ਉਹ ਦੇ ਸਕਦਾ ਹੈ, ਕੋਈ ਅਗਰ ਚਾਹਵੇ ਤਾਂ ਚੰਡੀਗੜ੍ਹ ਦੀ ਸੁਖਨਾ ਲੇਕ ਦਾ ਨਾਮ ਜਿਹੜਾ ਹੈ ਉਹ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਕਹਿ ਰਹੇ ਨੇ ਕਿ ਇਹ ਵਰਗੀ ਝੀਲ ਜਿਹੜੀ ਹੈ ਉਹ ਵੀ ਤੁਹਾਨੂੰ ਕਿਸੇ ਨੂੰ ਨਜ਼ਰ ਨਹੀਂ ਆਵੇਗੀ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਜੋ ਉਪਰਾਲੇ ਕੀਤੇ ਗਏ ਨੇ ਉਸ ਨੂੰ ਵੇਖ ਕੇ ਜ਼ਰੂਰ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਤੇ ਪਹੁੰਚਣ ਤੋਂ ਬਾਅਦ ਆਪਣਾ ਅਨੁਭਵ ਸਾਂਝਾ ਕਰਦੇ ਹੋਏ ਵੀ ਨਜ਼ਰ ਆ ਰਹੇ। ਖਾਸ ਤੌਰ ਤੇ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਕਾਫੀ ਚੇਂਜਿਸ ਜਿਹੜੀਆਂ ਨੇ ਉਹ ਇੱਥੇ ਇਹ ਸੈਰਗਾਹ ਬਣਨ ਕਰਕੇ ਮਿਲਦੀ ਹੋਈ ਨਜ਼ਰ ਆਈ ਹੈ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਨੌਜਵਾਨ ਨਸ਼ੇ ਦਾ ਤਿਆਗ ਕਰਕੇ ਕਈ ਹੋਰ ਨਸ਼ੇ ਨੇ ਜਿਹੜੇ ਉਹਨਾਂ ਨੂੰ ਲਗਾਇਆ ਜਾ ਸਕੇ, ਜਿਸ ਵਿੱਚ ਆਪਣੇ ਮਾਪੇ ਦੀ ਸੇਵਾ ਕਰਨਾ ਉਸੇ ਨਸ਼ੇ ਨੂੰ ਕਿਹਾ ਜਾ ਸਕਦਾ, ਹੋਰ ਵੀ ਨਸ਼ਿਆਂ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ। ਉਧਰ ਕਿ ਬਜ਼ੁਰਗਾਂ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਇੱਥੇ ਪਹੁੰਚਦੇ ਨੇ ਆਪਣੇ ਆਪਸ 'ਚ ਬੈਠ ਕੇ ਦੁੱਖ ਸੁੱਖ ਸਾਂਝੇ ਕਰਦੇ ਨੇ ਤਾਂ ਜੋ ਕਿ ਉਹ ਆਪਣਾ ਸਟ੍ਰੈਸ ਜਿਹੜਾ ਹੈ ਉਹ ਖਤਮ ਕਰ ਸਕਣ। ਤੇ ਬੀਬੀਆਂ ਇੱਥੇ ਪਹੁੰਚ ਕੇ ਆਪਣੇ ਘਰ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਬੀਬੀਆਂ ਵਿੱਚ ਬੈਠ ਕੇ ਜਿਹੜੀ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇਸ ਤਰ੍ਹਾਂ ਦੇ ਮਾਹੌਲ ਜਿਹੜਾ ਹੈ ਜ਼ਰੂਰ ਲੋਕਾਂ ਨੂੰ ਜਿਹੜਾ ਹੈ ਮਿਲਣਾ ਚਾਹੀਦਾ ਤਾਂ ਜੋ ਕਿ ਇੱਕ ਵੱਖਰਾ এনवायरमेਂਟ ਜਿਹੜਾ ਹੈ ਲੋਕਾਂ ਨੂੰ ਮਿਲ ਸਕੇ ਤੇ ਆਪਣੀ ਜ਼ਿੰਦਗੀ ਜਿਹੜੀ ਹੈ, ਜਿਹੜੀ ਸਟ੍ਰੈਸ ਭਰੀ ਜ਼ਿੰਦਗੀ ਹੈ, ਉਸ ਤੋਂ ਨਿਜਾਤ ਮਿਲ ਸਕੇ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।